ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਫੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅੰਸਰਾਂ ਦੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਛਾਟਾ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਪੁਲਿਸ ਨੇ ਪਿਸਤੌਲ ਦੀ ਨੋਕ ਤੇ ਘਰ ਵਿੱਚ ਵੜ ਕੇ ਲੁੱਟ ਖੋਹ ਕਰਨ ਵਾਲੇ ਦੋ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਕੌਫਸਾ ਸਹੀ ਅਸੀਂ ਕਰ ਰਹੇ ਹਾਂ ਮਕਦਮਾ ਨੰਬਰ 40 ਦੇ ਵਿੱਚ ਜਿਹੜੀ ਹੋ ਗਈ 379 ਵੀ ਹੋਈ ਸੀਗੀ ਥਾਣਾ ਸ਼ਿਆਟੇ ਦੇ ਵਿੱਚ 26 ਦੂ 2024 ਨੂੰ ਰਾਤ 10:30 ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜੇ ਅਨਪਛਾਤੇ ਚਾਰ ਅਨਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆਏ ਦੇ ਸੀਗੇ ਤੇ ਉਹਨਾਂ ਨੇ ਆ ਕੇ ਘਰ ਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ ਮਤਲਬ ਕਿ ਸਨੈਚਿੰਗ ਕੀਤੀ ਸੀਗੀ ਇੰਨਾ بڑا ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿਉਂਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀ ਇਹਦੇ ਵਿੱਚ ਸਾਡੇ ਐਸਐਚਓ ਸਾਹਿਬ ਜਿਹੜੇ ਹੈਗੇ ਨੇ ਸ਼ਿਆਟੇ ਦੇ ਕਪਿਲ ਕੌਸ਼ਲ ਜੀ ਇੰਸਪੈਕਟਰ ਸਾਹਿਬ ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਤੇ ਵਾਰ ਦਾ ਜਿਹੜਾ ਉਹ ਖੋਹ ਕੀਤਾ ਸੀਗਾ ਮੋਟਰਸਾਈਕਲ ਉਹ ਵੀ ਇਹਨਾਂ ਨੇ ਰਿਕਵਰ ਕਰ ਲਿਆ ਸੋ ਇਸ ਤਰ੍ਹਾਂ ਦੋ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚ ਉਹ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਹੋਰ ਵੀ ਕੁਝ ਬਰਾਮਦ ਜਿਹੜਾ ਗੋਲਡ ਵਾਲੀ ਜਿਹੜੀ ਕਿ ਬਰਾਮਦ ਸੀ ਟੋਟਲ ਸਾਰਾ ਵੀ ਰਿਕਵਰ ਕਰ ਲਿਆ ਗਿਆ ਇੱਕੋ ਇਹਨਾਂ ਦੇ ਵਿੱਚ ਅਜੇ 2 ਮੌਦ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ ਜੋ ਕੁੱਛ ਕੁਛ ਮੌਦ ਜਿਹੜੇ ਹੈਗੇ ਆ 2 ਜਿਹੜੇ ਹੋਰ ਦੋਸ਼ੀ ਹੈਗੇ ਆ ਉਹਨਾਂ ਦੇ ਕੋਲ ਹੈਗੇ ਚੋਰੀ ਦਾ ਸਬੰਧ ਸਾਰਾ ਬਰਾਮਦ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦੇਆ ਕੋਲ ਹੈ ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ ਕਿੱਥੋਂ ਦੇ ਰਹਿਣ ਵਾਲੇ ਇਹ ਦੋਨੇ ਜਿਹੜੇ ਹੈਗੇ ਸ਼ਾਡੇ ਦੇ ਇਹ ਸ਼ਾਡੇ ਏਰੀਆ ਦੇ ਰਹਿਣ ਵਾਲੇ ਨੇ ਇਹਨ ਇਹਨਾਂ ਦੇ ਵਿੱਚੋਂ ਇੱਕ ਉਸ ਮਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ ਉਹਨੂੰ ਪਤਾ ਸੀਗਾ ਕਿ ਐਨੇ ਕ ਵਜੇ ਜਿਹੜੇ ਹੈ ਅੱਜ ਵਿਆਹ ਤੇ ਜਾਣਾ ਹੈ ਤਿਆਰ ਹੈਗਾ ਤੇ ਇਹਨਾਂ ਦੇ ਕੋਲ 골ਡ ਹੋਏਗਾ ਤਾਂ ਹੋ ਸਕਦਾ ਹੈ ਹਾਂਜੀ ਸੀਸੀਟੀਵੀ ਵੀ ਮਿਲੀ ਹੈ ਤੁਹਾਨੂੰ ਉਦੋਂ ਮੌਕੇ ਤੇ ਵੀ ਲਈ ਸੀਗੀ ਜੀ ਇਹਨਾਂ ਦੀ ਜਦੋਂ ਕੀਤੀਗੀ ਜੀ ਉਦੋਂ ਸੀਸੀਟੀਵੀ ਤੋਂ ਹੀ ਜਾਣਾਂ ਦੀ ਜਿਹੜੀ ਹੈਗੀ ਆ ਉਸ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਫੀ ਲੀਡ ਹੈ ਇਹਨਾਂ ਦੀ ਜਿਹੜੀ ਸੱਚ ਪਲਾਨ ਕਿਵੇਂ ਬਣਾਇਆ ਇਹਨਾਂ ਨੇ ਇੱਕ ਵਾਰ ਕਿ ਇਸ ਤਰ੍ਹਾਂ ਕੀ ਕੀਤਾ ਨੇ ਦੇਖੋ ਇਹ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ ਜੇ ਤੁਸੀਂ ਮੌਕਾ ਵੇਖਿਆ ਹੋਏ ਤਾਂ 68 ਦੇ ਬਹੁਤ ਜ਼ਿਆਦਾ ਆਊਟਸਕੇਟ ਸੇ ਜਾ ਕੇ ਹੈਗਾ ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਨਾ ਕੋਈ ਵਿਆਹ ਸੀਗਾ ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਵੀ ਘਰ ਦੇ ਵਿੱਚ ਹੁੰਦੇ ਆ ਉਹ ਗਹਿਣੇ ਸਾਰੇ ਪਾ ਕੇ ਉਸੇ ਇਹਨਾਂ ਨੂੰ ਆਈਡੀਆ ਸੀਗਾ ਕਿ 10-15 ਮਿੰਟਾਂ ਤੱਕ ਨਿਕਲ ਰਹੇ ਨੇ ਸੋ ਇਹਨਾਂ ਨੇ ਉਸ ਟਾਈਮ ਹੀ ਹੁਣ ਇੱਕ ਘਰ ਦੇ ਉੱਤੇ ਜਿਹੜਾ ਹੈਗਾ ਅਟ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ ਗੋਲ ਦੇ ਆਰਮਮੈਂਟਸ ਤੇ ਮੋਟਰਸਾਈਕਲ ਵੀ ਇਹ ਬਾਹਰ ਹੀ ਖੜਾ ਕੀਤਾ ਹੋਇਆ ਸੀ ਤੇ ਮੋਬਾਈਲ ਸੀ ਕਹਿੰਦਾ ਨਵਾਂ ਲਿਆ ਜਣਾ ਉਹ ਵੀ ਸਨੇਚ ਕਰ ਸਰ ਤਿੰਨ ਮੋਬਾਈਲ ਇੱਕ ਹੋਇਆ ਇੱਕ ਮੋਬਾਈਲ ਬਰਾਮਤ ਬਾਕੀ ਜਿਹੜੇ ਹੈਗੇ ਦੋ ਬੰਦੇ ਹਰੇ ਫੜਨ ਵਾਲੇ ਹੈਗੇ ਸੀ ਬੰਦੇ ਤਾਂ ਕਿਨ ਸਮਝੋਗੇ ਕਾਫੀ ਡੈਚਸ ਸੀ ਜੀ ਇਸ ਨੂੰ ਲੈ ਕੇ ਇੱਕ ਗੱਡੀਆਂ ਦੇ ਅੰਦਰ ਵੜ ਕੇ ਲੁੱਟ ਗਾਲ ਜੀ ਦੇਖੋ ਸ਼ਿਆਟਾ ਦਾ ਜਿਹੜਾ ਏਰੀਆ ਹੈਗਾ ਬੜਾ ਜਿਹੜਾ ਤੁਹਾਨੂੰ ਪਤਾ ਹੈ ਦਾ ਥੋੜਾ ਜਿਹਾ ਆਪਣੇ ਲੋਅਰ ਮੀਡਲ ਕਾਸਟ ਨੂੰ ਬਿਲੋਂਗ ਕਰਦਾ ਹੈਗਾ ਸੋ ਇਸ ਕਿਸੇ ਵੀ ਵਿਅਕਤੀ ਦੇ ਨਾਲ ਇਹ ਜਿਹੜਾ ਹੋ ਜਾਣਾ ਉਹਦੇ ਲਈ ਕਾਫੀ ਸੈਂਸੇਸ਼ਨਲ ਹੁੰਦਾ ਹੈ ਔਰ ਇਹ ਮਕਦਮਾ ਜਿਹੜਾ ਚਲੋ ਟ੍ਰੇਸ ਹੋ ਗਿਆ ਇਤਨਾ ਲੋਕਾਂ ਨੂੰ ਸੈਂਸ ਆਫ ਸਿਕਿਉਰਟੀ ਜਿਹੜੀ ਹੈ ਸਰ ਬਾਕੀ ਹੋਰ ਵੀ ੁੰਡੇ ਉਹਨਾਂ ਤੋਂ ਵੀ ਕੋਈ ਪਰਚੇ ਪੁੱਛੇ ਗਏ ਪਹਿਲੇ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਪਰਮਜੀਤ ਹੈਗਾ ਇਹ ਤੇ ਆਲਰੇਡੀ ਪਹਿਲਾਂ ਇੱਕ ਐਨਡੀਪੀ ਸੀ ਦਾ ਪੁੱਛਿਆ ਹੈ ਹੋਰ ਕੋਈ ਜੇ ਕੋਈ ਕੋਈ ਕੰਮ ਨਹੀਂ ਹੁੰਦੀਆਂ ਹੋਰ ਕੋਈ ਵਾਰਦਾਤਾ ਜਿਹੜੀ ਕੀਤੀ ਹੋਣਾ ਨਾ ਦੇਖੋ ਜਿਹੜੇ ਆ ਦੋ ਖੜੇ ਆ ਨਾ ਕੋ ਤਾਂ ਇਹੀ ਅਜੇ ਤੱਕ ਹੈਗਾ ਬਾਕੀ ਜਿਹੜੇ ਦੋ ਫੜਨ ਵਾਲੇ ਹੈਗੇ ਉਹ ਜਦੋਂ ਫੜਾਂਗੇ ਉਹਨਾਂ ਦੀ ਪੁਛਕਿਸ਼ ਤੋਂ ਜੋ ਵੀ ਹੋਏਗਾ ਫਿਰ ਉਹ ਤੁਹਾਨੂੰ ਦੱਸ ਸਰ ਇਹਨਾਂ ਦੀ ਕਿੰਨੀ ਉਮਰ ਹੈਗੀ ਸੀ ਇਹਨਾਂ ਦੀ ਉਮਰ ਕਰੀਬ ਹੈਗੀ ਆ ਜੀ 25 ਸਾਲ ਹੈਗੇ ਸੀ 25 20 25 ਸਾਲ ਨਵਾਂ ਹੀ ਗੈਂਗ ਬਣਾਇਆ ਸੀ ਕਿ ਵੈਸੇ ਮਤਲਬ ਕਰਦੇ ਕਰਦੇ ਗੁੱਟੂ ਕਰ ਲਈ ਨਹੀਂ ਇਹਨਾਂ ਦਾ ਗੈਂਗ ਹੀ ਤੁਸੀਂ ਕਹਿ ਸਕਦੇ ਹੋ ਆਪਸ ਦੇ ਵਿੱਚ ਚਾਰੇ ਮਿਲੇ ਹੋਏ ਨੇ ਜੀ ਕੁਸਰਾ ਵੀ ਨਿਕਲੀ ਇਹਦਾ ਜੀ ਨਹੀਂ ਹਜੇ ਤੱਕ ਤਾਂ ਐਸੀ ਗੱਲ ਨਹੀਂ ਬਾਕੀ ਪੁਛਕਿਸ਼ ਕਰਕੇ ਠੀਕ ਹੈ ਸਰ ਇੱਕ ਮਿੰਟ ਸਰ ਸਰ ਥੋੜਾ ਨਾਲ ਨਾਲ ਸਾਡੇ ਪਾਜੀ ਹੋਏ ਸਾਡੇ